ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਮਿੱਤਰੋ ਤੁਹਾਨੂੰ ਮੁਕਤਸਰ ਜ਼ਿਲ੍ਹੇ ਦੇ ਮਣਮੱਤੇ ਨਗਰ ਪਿੰਡ ਰੁਖਾਲੇ ਦੇ ਵਿੱਚ। ਰੁਖਾਲੇ ਪਿੰਡ ਦੇ ਵਿੱਚ ਆ ਪਾਲ ਬਾਈ ਦੇ ਘਰੇ ਆਪਾਂ ਇਸ ਟਾਈਮ ਮੌਜੂਦ ਆ ਮਿੱਤਰੋ, ਤੇ ਬਾਈ ਦਾ ਕੰਮ ਆ ਵਪਾਰ ਦਾ। ਅੱਜ ਗਾਵਾਂ ਤਾਂ ਸੀਗੀਆਂ ਮਿੱਤਰੋ 6-7 ਤੇ ਪਰ 5 ਕੋਈ 6 ਨਾ ਮੇਰੇ ਚੰਦਰੇ ਨਾਲ ਢੇਰੀ ਤੋਂ ਚੜਾਤੀਆਂ ਤੇ ਰਹਿ ਗਈਆਂ ਹੁਣ ਮਿੱਤਰੋ ਇੱਕ ਗਾਂ। ਤਾਂ ਤੁਹਾਨੂੰ ਵਿਖਾਉਣੀ ਵਿਖਾਉਣੀ ਆ ਮਿੱਤਰ, ਪਰ ਜਿਹੜੀ ਮਗਰ ਚੀਜ਼ ਵੱਛੀ ਦੇਣੀ ਆ ਨਾ, ਇਹ ਤਾਂ ਵੀਰੇ ਕਰਮ ਵਾਲੀ ਸੁੱਖਾਂ ਸੁੱਖ ਸੁੱਖ ਕੇ ਪੈਦਾ ਹੋਣ ਵਾਲੀ ਚੀਜ਼ ਆ। ਇਹ ਹੈਗੀ ਆ ਵੀਰੇ ਵਿਰਕ ਫਾਰਮ ਆ ਜਿਹੜਾ ਐਰ ਸ਼ਹਿਰ ਵਾਲਿਆਂ ਦਾ, ਉਹਨਾਂ ਦੇ ਕੋਲ ਜਿਹੜਾ ਵੈਨਸਨ ਬੁੱਲ ਆ ਉਹ ਬੁੱਲ ਦੀ ਆ ਵੀਰੇ। ਨੋਟ ਕਰ ਲਓ ਪਹਿਲਾਂ ਇਹ ਗੱਲ, ਗਾਂ ਲੈਣ ਤੋਂ ਗਾਂ ਤਾਂ ਗਾਂ ਦੀ ਗੱਲ ਆ, ਗਾਂ ਤਾਂ ਹੋਰ ਕਿਤੋਂ ਵੀ ਮਿਲ ਜੂਗੀ, ਉਦੋਂ ਚੰਗੀ ਵੀ ਮਿਲ ਜੂਗੀ, ਉਦੋਂ ਸਸਤੀ ਵੀ ਮਿਲ ਜੂਗੀ, ਪਰ ਆਹ ਜਿਹੜੀ ਚੀਜ਼ ਆ ਨਾ ਵੀਰੇ, ਇਹ ਨਹੀਂ ਛੇਤੀ ਮਿਲਣੀ। ਵਿਰਕ ਫਾਰਮ ਵਾਲਿਆਂ ਦਾ ਵੈਨਸਨ ਬੁੱਲ ਸਰਚ ਮਾਰ ਲਿਓ, ਜਿਨ੍ਹਾਂ ਦੇ ਕੋਲੇ ਐਰ ਸ਼ਹਿਰ ਵਾਲਿਆਂ ਦਾ ਫਾਰਮ ਆ ਬਾਈਆਂ ਦਾ, ਉਹ ਬੁੱਲ ਦੀ ਵੱਛੀ ਆ ਵੀਰੇ ਟੌਪ ਦੀ। ਤੇ ਜਿਹੜੇ ਭਰਾ ਐਰ ਸ਼ਹਿਰ ਦਾ ਸ਼ੌਂਕ ਰੱਖਦੇ ਆ ਬਈ, ਚੀਜ਼ ਨਹੀਂ ਮਿਲਣੀ ਤੁਹਾਨੂੰ, ਵੱਛੀ ਤਿਆਰ ਕਰ ਲਿਆ ਜੇ, ਗਾਂ 6 ਮਹੀਨਿਆਂ 'ਚ ਫਰੀ ਆ ਬਾਈ। ਮੈਂ ਬਾਹਲੀਆਂ ਗੱਲਾਂ ਨਹੀਂ ਕਰਦਾ। ਤੇ ਗਾਂ ਵੀ ਕਾਹਦੀ ਆ? ਟੌਪ ਦੀ ਜਮਾਂ ਐਂਡ। ਤੇ ਬਾਈ ਆਜੋ ਖਾ ਕਰੀਏ ਗੱਲਬਾਤ, ਭਾਅ ਭੂ ਬਾਈ ਦਾ ਕੀ ਆ ਤੇ ਕੀ ਡਿਟੇਲ ਆ। ਜਦੋਂ ਹੋਵੇ ਰਖਾਲੇ ਵਾਲਾ ਪਾਲ ਤੇ ਫਿਰ ਕਰਦਾ ਵਾ ਭਾਅ 'ਚ ਕਮਾਲ। ਬਾਈ ਪਾਲ, ਸਤਿ ਸ੍ਰੀ ਅਕਾਲ ਵੀਰੇ, ਕਿਵੇਂ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਵੀਰੇ, ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਭਰਾ।
ਚੜ੍ਹਦੀ ਕਲਾ 'ਚ ਸਾਰੇ?
ਸਾਰੇ ਚੜ੍ਹਦੀ ਕਲਾ, ਪਰ ਤੂੰ ਲੇਟ ਹੋ ਜਾਣਾ ਸਰ ਸਾਡੇ ਕੋਲੇ, ਹੁਣ ਲਾਂਭਾ ਤੇਰੇ ਸਾਰੇ।
ਲੇਟ ਹੁਣ ਕੀ ਕਰਾਂ, ਪੱਗ ਬੰਨਣ ਤੇ ਟਾਈਮ ਲੱਗ ਜਾਂਦਾ ਨਾ। ਹੁਣ ਪਹਿਲਾਂ ਘੂਨਾ ਸੀਗਾ ਤਾਂ ਕਰਕੇ ਹੁਣ ਪੱਗ ਲੈ ਜਾਂਦੀ 2 ਘੰਟੇ, ਇਹ ਫਿਰ ਹੁਣ ਜ਼ਰੂਰੀ ਆ ਨਾ।
ਅੱਛਾ ਠੀਕ,
ਮੈਂ ਸੁਣਿਆ ਵੀ ਇਹ ਵੋਟਾਂ ਨੇੜੇ ਪਈ ਜਾਂਦੀਆਂ, ਤਰਨ ਤਾਰਨ ਦੇ ਵਿੱਚ ਸਿੱਖੀ ਦਾ ਰੁਝਾਨ ਆ, ਤੇ ਆਪਾਂ ਵੀ ਕਿਉਂ ਨਾ ਇਸ ਪਾਸੇ ਵਾਲੇ ਪਾਸੇ ਆਈਏ ਹਨਾ।
ਅੱਛਾ ਚਲੋ ਚੰਗੀ ਗੱਲ ਆ।
ਹਾਂ, ਤੂੰ ਵੀ ਬੰਨਿਆ ਕਰ, ਤੇਰੇ ਵੀ ਸੋਹਣੀ ਲੱਗਦੀ ਆ। ਚੰਗਾ ਹਾਂ, ਉਮਰ ਦੇ ਹਿਸਾਬ ਨਾਲ ਪੱਗ ਬੰਨਣੀ ਚਾਹੀਦੀ ਆ।
ਠੀਕ ਆ ਭਰਾ, ਜ਼ਰੂਰ ਅਗਲੀ ਵੀਡੀਓ ਨੂੰ ਬੰਨ ਲਾਂਗੇ ਪਰ।
ਹੁਣ ਤੈਨੂੰ ਮੈਂ ਪਹਿਲਾਂ ਲੱਗ ਗਿਆ, ਤੇਰੇ ਨਾਲ ਹਜੇ ਕੁਵਾਰਾ ਤੇ ਤੂੰ ਵਿਆਹਿਆ ਫਿਰ ਵੀ ਨਹੀਂ ਬੰਨਦਾ ਹੈ।
ਹੂੰ
ਬਾਈ ਪਾਲ, ਹੁਣ ਫਿਰ ਆਹ ਵਹਿੜ ਬਾਰੇ ਦੱਸ ਵੀ ਕੀ ਡਿਟੇਲ ਆ।
ਹੂੰ ਵੈੜ ਵੀਰੇ ਦੂਜਾ ਸੂਆ ਤੇ ਰਾਤ 2:30 ਵਜੇ ਦੀ ਸੂਈ ਆ।
ਜੀ ਜੀ
ਜੇਰ ਜੂਰ ਦੀ ਸਾਰੀ ਵੀਡੀਓ ਕੰਪਲੀਟ ਆਪਣੇ ਕੋਲੇ।
ਜੀ।
ਇਸ ਟਾਈਮ ਵੱਛੀ ਚੰਗਾ ਕੇ 4 ਕਿਲੋ ਬੋਲਾ ਕੱਢਿਆ ਸੂਆ, ਠੀਕ ਆ।
ਕੱਢਿਆ ਥੱਲੋਂ। ਚੋਣ ਕਿਵੇਂ ਨਿਕਲਿਆ?
ਇਸ ਟਾਈਮ ਚੋਣ ਇੱਕ ਨੰਬਰ ਆ ਵੀਰੇ ਚਵਾਈ ਦੂਜਾ।
ਸੂਆ ਕਿੰਨਵਾਂ ਸੂਈ ਆ ਬ੍ਰਦਰ ਇਹ? ਦੂਜਾ। ਬਾਈ ਯਾਰ ਗਾਂ ਤਾਂ ਤੇਰੀ ਹੀਰਾ ਹੈਗੀ ਹੈਗੀ ਆ ਯਾਰ।
ਪਹਿਲੇ ਸੂਏ ਨੇ ਪਿਛਲੇ ਪਿੰਡ 26-27 ਕਿਲੋ ਤੇ ਚੱਲ ਕੇ ਆਈ ਆ।
ਹਾਂ, ਚੱਲ ਕੇ ਆਈ ਐਤਕੀ 30 ਨੂੰ ਹੱਥ ਮਾਰੂਗੀ।
30 ਕਿਲੋ ਦੁੱਧ ਐਤਕੀ 30 ਕਿਲੋ ਪੋਲੇ ਹੱਥ ਨਾਲ ਦੁੱਧ ਪਾ ਦੂਗੀ।
ਹੈ ਵੀ ਬ੍ਰਾਂਡ ਹੀ ਆ ਜਮਾਂ ਹਨਾ।
ਹਾਂ,
ਹਾਂ। ਅੱਛਾ ਯਾਰ ਵੱਛੀ ਬਾਈ ਮੈਨੂੰ ਸੱਚੀ ਦੱਸੀ ਵੀ ਉਸੇ ਫਾਰਮ ਦੀ ਹੈ ਨਾ? ਮੈਂ ਝੂਠ।
ਉਸੇ ਦੀ ਬਾਈ ਜੀ ਅਗਲਿਆਂ ਨੇ ਸੀਮਨ ਲਗਵਾਇਆ ਸੀਗਾ ਪਹਿਲਾਂ, ਦੱਸ ਕੇ ਦਿੱਤੀ ਅਗਲਿਆਂ ਨੇ।
ਠੀਕ ਆ ਬਾਈ, ਵੀ ਉਹਨਾਂ ਨੇ ਗੱਭਣ ਦਾ ਹੀ ਦੱਸਤਾ ਜੀ ਤੁਹਾਨੂੰ।
ਹਾਂ ਹਾਂ, ਇਹਦਾ ਉਹ ਬਾਈਆਂ ਨੇ ਮੰਗਾ ਲਈ ਹੈ ਵੀਡੀਓ, ਉਹਨਾਂ ਦੀ ਵੀ ਸਟੋਰੀ ਆਊਗੀ ਇੰਸਟਾਗ੍ਰਾਮ ਤੇ।
ਇਹ ਜਿਨ੍ਹਾਂ ਦੀ ਇਹ ਫਾਰਮ ਦੀ ਆ।
ਹਾਂਜੀ ਹਾਂਜੀ, ਜਿਹਦੇ ਬੁੱਲ ਦੀ ਹੈ।
ਠੀਕ ਆ ਬਾਈ, ਠੀਕ ਆ, ਕਿਆ ਬਾਤ ਆ, ਵਾਕਈ ਵੱਛੀ ਬਹੁਤ ਕਮਾਲ ਆ ਯਾਰ ਹਨਾ।
ਹਾਂਜੀ ਹਾਂਜੀ।
ਅੱਛਾ ਵੀਰੇ, ਇਹਦਾ ਰੇਟ ਕੀ ਰਹੂਗਾ ਬਾਈ?
ਹੁਣ ਇਹ ਨਾ ਹੋਵੇ ਕਿ ਵੱਛੀ ਤਾਂ ਚੱਲ ਹੈਗੀ 6 ਮਹੀਨਿਆਂ ਨੂੰ 80,000 ਦੀ, ਤੂੰ ਵੱਛੀ ਦਾ ਵੀ ਨਾਲ ਹੀ ਮੰਗ ਲਵੇ ਅੱਜ।
ਇਹਦਾ ਵੱਡੇ ਭਾਈ ਸਰਪੇ ਨਹੀਂ, ਉਹ ਨਹੀਂ ਕੋਈ ਗੱਲ।
ਹਾਂ,
ਇਹਦਾ ਜਾਇਜ਼ ਹੀ ਆ, ਬਸ ਲੱਖ ਰੁਪਇਆ ਮੁੱਲ ਆ, 95 ਦੀ ਜਸ ਨੋ ਜੀ ਕਰਦਾ।
ਹਾਂ ਯਾਰ ਠੀਕ ਆ ਫਿਰ ਤਾਂ ਯਾਰ, ਲਿਆਈ ਬਾਹਰ ਨੂੰ ਬਾਈ ਯਾਰ।
ਠੀਕ ਆ, ਖੁਸ਼ ਆ।
ਅੱਜ ਯਾਰ ਆ ਮੰਦੇ ਦੀਆਂ ਨਿਸ਼ਾਨੀਆਂ ਨਹੀਂ ਤਾਂ ਗਾਂ ਸੀਗੀ 1.30 ਦੀ ਹੈ।
ਉਹ ਤਾਂ ਤੈਨੂੰ ਹੀ ਦਿਸੀ ਜਾਂਦਾ ਸਰ ਪਿਆ।
ਹਾਂ ਵੇਖੋ ਬਾਈ, ਵੱਡੀ ਚੀਜ਼ ਗੱਲ ਪਤਾ ਕੀ ਆ, ਗਾਂ ਦੇ ਵਿੱਚ ਬਾਈ ਦੁੱਧ ਤਾਂ ਹੈਗਾ ਹੀ ਹੈਗਾ, ਤੇ ਗਾਂ ਦੇ ਵਿੱਚ ਜਿਹੜੀ ਕੁਆਲਿਟੀ ਆ ਤੇ ਔਲ ਕਰਦੀ ਖੁੱਲੀ ਆਈ ਤੇ ਲਿਆਰੇ ਤੇ ਨਾ।
ਬਾਲੀ ਵੱਟ ਜਾਣੇ ਨਹੀਂ ਬੱਚਾ, ਖੁੱਲੀ ਸੀ, ਖੁੱਲੀ ਫਾਰਮ ਜੋ। ਬਾਕੀ ਬੱਚੇ ਦਾ ਵੀ ਕਰਦੀ ਹੈ ਵੀਰੇ।
ਇੱਕ ਵਾਰੀ ਜਾਣ ਦੇ, ਜਾਣ ਦੇ, ਜਾਣ ਦੇ, ਕੋਈ ਗੱਲ। ਇੱਕ ਵਾਰੀ ਹੋਰ ਲਿਆ ਇਹਨੂੰ, ਇਹਨੂੰ ਕੱਢ ਕੇ ਲਿਆ ਬਾਹਰ, ਇੱਥੇ ਹੀ ਖੜੀ ਰਹਿਣ ਦੇ, ਚੱਲ ਰਹਿਣ ਦੇ, ਰਹਿਣ ਦੇ।
ਆਈ ਰਹਿਣ ਦੇ ਤੂੰ ਖੁੱਲੀ
ਆਦੀਪ ਕਰੀ ਖਾ ਕੈਮਰਾ ਲੇਵੇ ਦੇ ਨੇੜੇ, ਜਿਹੜੇ ਥੱਕੇ ਪਏ ਆ ਮਾਰ ਮਾਰ ਕੇ ਗੇੜੇ, ਤੇ ਉਹ ਕਰ ਲੈਣ ਸੰਪਰਕ ਬਾਈ ਨਾਲ ਪਾਲ।
ਕਰ ਲਾ ਕੋਈ।
ਤੇ ਬਾਈ ਦੀ ਕੁੜੀ ਰੱਖਦੀ ਆ ਵੱਛੀ ਦਾ ਬੜਾ ਖਿਆਲ ਆ, ਫਿਰਦੀ ਵੇਖ ਲੈ ਬਾਈ, ਇਹ ਵੱਛੀ ਤੇ ਦਿਲ ਲੱਗ ਗਈ, ਭੱਜ ਚੱਲੀ, ਹੁਣ ਕਹਿੰਦੀ ਵੀਡੀਓ ਨਹੀਂ ਬਣਾਉਣੀ। ਤੇ ਥਣ ਥੁਣ ਕਿਹੜੀਆਂ ਗੱਲਾਂ ਵੱਛੀ ਨੂੰ ਲੱਗਾ ਯਾਰ, ਹਨਾ ਬਾਈ? ਚੋਣ ਚਾਣ ਕਿਵੇਂ ਆ ਪਾਲ ਬਾਈ?
ਇੱਕ ਨੰਬਰ, ਪੂਰਾ ਇੱਕ ਨੰਬਰ ਵੀਰੇ, ਫਰਸਲਾ
ਹੁਣ ਜੇ ਛੱਡੀਏ ਵੱਛੀ ਥੱਲੇ ਤੇ ਮਾਰ ਲਈਏ ਧਾਰਾਂ,
ਕਾਹਦੇ ਵਿੱਚ ਪਸਮਾਉਣੀ, ਮੁੜ ਕੇ ਤੰਗ ਹੋਈ ਜਾਊ।
ਮਤਲਬ ਬਸ ਮੁਕੇ ਖਰਾਬ ਹੋ ਜਾਂਦਾ ਕੰਮ।
ਹਾਂ, ਜਦੋਂ ਗਾਹਕ ਆਇਆ ਆਪਦੀ ਤਸੱਲੀ ਕਰੇ ਯਾਰ।
ਠੀਕ ਆ ਬਾਈ, ਤਾਂ ਆਪ ਹੀ ਚੋ ਕੇ ਲੈ ਜਾਵੇ।
ਜਿਹੜੀ ਗੱਲ ਆਪਾਂ ਵੀਡੀਓ 'ਚ ਕਹਿ ਦਈਏ, ਅੱਜ ਤਾਈਂ ਨਾ ਰਹਿ ਕਿਸੇ ਨੂੰ ਖੋਟੀ ਜਾਣ ਦਿੱਤੀ ਤੇ ਨਾ ਜਾਣ ਦੇਗੇ, ਤਸੱਲੀ ਕਰਾ ਕੇ ਦੇਈਦੀ ਆ।
ਹਾਂ ਬਸ ਠੀਕ ਆ ਵੀਰੇ। ਅੱਛਾ ਕੀ ਰੇਟ ਰਹੂਗਾ ਇਹਦਾ? 95,000 ਰੁਪਈਆ ਨਾ ਮੁੱਲ, ਲੱਖ 95 ਦੀ ਦੇਣੀ ਆ, ਮਾਨਤਾਨ ਹੋ ਜੂ ਵਿੱਚੋਂ।
ਹਾਂਜੀ ਵੀਰੇ, ਹਾਂਜੀ। ਹੁਣ ਵੇਖ, ਤੇਰੇ ਮੂੰਹ ਨੂੰ ਹੋ ਜਾਊਗਾ, ਜਿਵੇਂ ਤੇਰਾ ਅੱਗੇ ਕੋਈ ਯਾਰ ਦੋਸਤ ਲਾ ਹੀ ਲੈਂਦਾ ਫੋਨ।
ਉਹ ਠੀਕ ਆ ਬਾਈ, ਰੱਖ ਲਈ ਲੱਜ ਮੇਰੀ ਯਾਰ ਐ ਨਾ ਕਰ। ਅੱਛਾ ਹੁਣ ਮੈਨੂੰ ਐਂ ਦੱਸ, ਤੇ ਨੰਬਰ ਕਿਹੜੇ ਤੇ ਗੱਲ ਕਰੀਏ ਫਿਰ?
ਹਾਂਜੀ, 79735 ਤੇ 20654।
79735 20654, 79735 20654।
ਹਾਂਜੀ ਹਾਂਜੀ ਹਾਂ, 20654।
ਜੇਰ ਬਾਈ ਨੇ ਚੱਕਤੀ ਆ, ਤੁਹਾਨੂੰ ਨਹੀਂ ਡਾਹੁਣਾ ਪੈਣਾ ਪਿੱਛੇ ਮੰਜਾ। ਤੇ ਦੁੱਧ ਦਊਗੀ ਬਾਈ 28-30 ਕਿਲੋ ਟੌਰਾਂ ਨਾਲ। ਮਗਰ ਵਿਰਕ ਫਾਰਮ ਵਾਲਿਆਂ ਦੇ ਵਿਨਸਨ ਬੁੱਲ ਐਰਸ਼ਾਇਰ ਦੀ ਵੱਛੀ ਆ, ਦੂਜਾ ਸੂਆ ਵਹਿੜਾ, 26 ਕਿਲੋ ਦੁੱਧ ਪਿੱਛੇ ਪਾ ਕੇ ਆਈ ਆ ਕਰਮਾਂ ਵਾਲੀ। ਐਤਕੀ ਤੁਹਾਡੇ ਤੇ ਡਿਪੈਂਡ ਆ ਵੀ ਤੁਸੀਂ ਕਿੰਨਾ ਚੋਣੇ ਆ, ਪਰ ਵੱਛੀ ਥੱਲੋਂ ਥੱਲੋਂ ਬਾਹਲੀ ਖਬਰਦਾਰ ਨਜਾਇਜ਼ ਚੰਗੀ ਆ ਵੀਰੇ।
ਹੁਣ ਤੁਰਦੀ ਆ ਸਵਾਦਾਂ ਨਾਲ।
ਬਾਕੀ ਆ ਕੇ ਤਸੱਲੀ ਫਿਰ ਵੀ ਵੀਰੇ ਹੱਥ ਜੋੜ ਕੇ ਮੇਰੀ ਬੇਨਤੀ ਆ ਵੀ ਤਸੱਲੀ ਕਰਿਆ ਕਰੋ ਵੀਰ ਬਣ ਕੇ ਆਪ। ਮੈਂ ਇੱਕ ਇਹ ਸਧਾਰਨ ਤੌਰ ਤੇ ਕਹਿਣਾ, ਕਿਉਂਕਿ ਤੁਸੀਂ ਮੇਰੇ ਭਰਾ ਵਾ, ਕੱਲ੍ਹ ਨੂੰ ਕਿਸੇ ਨਾਲ 19-21 ਧੋਖਾ ਹੋ ਜਾਂਦਾ ਨਾ ਤੇ ਮੇਰਾ ਵੀ ਮਨ ਦੁਖਦਾ ਯਾਰ, ਕਿਉਂਕਿ ਤੁਸੀਂ ਭਰਾ ਹੋ ਮੇਰੇ, ਜੁੜੇ ਹੋ ਮੇਰੇ ਨਾਲ। ਇਸ ਕਰਕੇ ਮੈਂ ਹਰ ਇੱਕ ਵਾਰੀ ਕਹਿਣਾ ਵੀਰੇ ਗੱਭਣ ਆ ਚੈੱਕ ਕਰਾਓ, ਜੇ ਤਿਆਰ ਲੈਣ ਲੱਗਿਆ ਥਣ ਵੇਖੋ, ਜੇ ਤੋਕੜ ਆ ਚੋ ਕੇ ਲਵੋ, ਜੇ ਵੀਰੇ ਸੱਜਰ ਲੈਣੇ ਆ ਤੇ ਦੁੱਧ ਕੰਡੇ ਤੇ ਚੜਾਓ, ਫੇਰ ਆਪਦੇ ਟੈਂਪੂ 'ਤੇ ਵਾੜੋ ਵੀਰੇ, ਬਾਅਦ 'ਚ ਕਿਸੇ ਨੂੰ ਮਾੜਾ ਚੰਗਾ ਨਾ ਕਹੋ। ਨੰਬਰ ਸਕਰੀਨ ਦੇ ਉੱਤੇ ਆ, ਜਾਣਕਾਰੀ ਲਈ ਪਿੰਡ ਰਖਾਲਾ ਵਾ, ਜ਼ਿਲ੍ਹਾ ਮੁਕਤਸਰ ਸਾਹਿਬ ਦੀ ਧਰਤੀ ਆ, ਪਾਲ ਬਾਈ ਦੇ ਕੋਲ ਆ।